ਪਹਿਲਾਂ ਤਾਂ ਜੀ ਅਸੀਂ ਤੁਹਾਡਾ ਸਭ ਦਾ ਧੰਨਵਾਦ ਕਰਦੇ ਹਾਂ। ਭਾਰਤੀ ਕਿਸਾਨ ਏਕਤਾ ਦੇ ਆਗੂ ਇੱਥੇ ਪਹੁੰਚੇ ਨੇ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਦੇ ਆਗੂ ਇੱਥੇ ਪਹੁੰਚੇ ਨੇ, ਸਪੈਸ਼ਲ ਸਰਸਾ ਹਰਿਆਣਾ ਤੋਂ ਵੀ ਆਏ ਨੇ, ਖਨੌਰੀ ਤੋਂ ਵੀ ਆਏ ਨੇ। ਪੰਜਾਬ ਪੱਧਰ ਤੇ ਇਹਨਾਂ ਦਾ ਕੇਡਰ ਬਣਿਆ ਹੋਇਆ। ਅੱਜ ਇਹਨਾਂ ਨੇ ਭਾਈ ਗੁਰਜੀਤ ਸਿੰਘ ਖਾਲਸਾ ਦਾ ਸੰਘਰਸ਼ 10 ਅਕਤੂਬਰ ਤੋਂ 2024 ਤੋਂ ਚੱਲ ਰਿਹਾ, ਅੱਜ 10 ਮਹੀਨਿਆਂ ਦੇ ਕਰੀਬ ਹੋ ਗਏ। ਪੂਰਜੋਰ ਸਮਰਥਨ ਕਰਨ ਦਾ ਸਾਡੇ ਨਾਲ ਵਾਅਦਾ ਕਰਿਆ। ਬਟਾਲੇ ਜੋ 29 ਅਗਸਤ ਦਾ ਪ੍ਰੋਗਰਾਮ ਹੈ, ਉਸ ਪ੍ਰੋਗਰਾਮ ਵਿੱਚ ਵੀ ਇਹ ਵੱਡੇ ਪੱਧਰ ਤੇ ਆਪਦੇ ਪੂਰੀ ਜਥੇਬੰਦੀ ਦੇ ਸਹਿਤ ਸ਼ਾਮਲ ਹੋਣਗੇ। ਹੁਣ ਮੈਂ ਬੇਨਤੀ ਕਰਦਾ ਸਰਦਾਰ ਲਖਵਿੰਦਰ ਸਿੰਘ ਜੀ ਹੋਰੀ ਅੱਗੇ ਵਿਚਾਰ ਪੇਸ਼ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਗਾਂ ਵਾਲਾ ਦਿਨ ਹੈ ਵੀ ਜਦੋਂ ਇੱਕ ਯੋਧੇ ਦੇ, ਇੱਕ ਸੂਰਮੇ ਦੇ, ਜਿਹੜਾ 12 ਅਕਤੂਬਰ ਤੋਂ ਆਪਣੀ ਸਿੱਖੀ ਦਾ ਦਰਦ ਲੈ ਕੇ ਹੋ ਰਹੀਆਂ ਬੇਅਦਬੀਆਂ ਨੂੰ ਰੋਕਣ ਵਾਸਤੇ, ਸਖਤ ਕਾਨੂੰਨ ਬਣਾਉਣ ਵਾਸਤੇ, ਸਿੱਖ ਧਰਮ ਦੇ ਨਾਲ ਨਾਲ ਹੋਰਨਾਂ ਧਰਮਾਂ ਦੀ ਵੀ ਗੱਲ ਕਰਦਾ ਹੋਇਆ ਟਾਵਰ ਤੇ ਬੈਠਾ ਹੋਇਆ। ਲੇਕਿਨ ਇਹ ਸਰਕਾਰ ਹੈ ਵੀ ਇਹਨਾਂ ਨੂੰ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ, ਇਹਨਾਂ ਨੂੰ ਤਾਂ ਆਪਣੀ ਕੁਰਸੀ ਨਾਲ ਹੈ ਤੇ ਅੱਜ ਉਹ ਕੁਰਸੀ ਨਾਲ ਹੀ ਮੋਹ ਕਰ ਰਹੇ ਨੇ। ਤੇ ਜਿਹੜਾ ਸਭ ਦਾ ਫਰਜ਼ ਬਣਦਾ ਹੈ, ਸਾਡਾ ਵੀ, ਅਸੀਂ ਵੀ ਲੇਟ ਹਾਂ, ਮਾਫੀ ਚਾਹੁੰਦੇ ਹਾਂ ਸੰਗਤ ਤੋਂ, ਸਾਡੇ ਉਸ ਜੁਝਾਰੂ ਯੋਧੇ ਤੋਂ, ਗੁਰਜੀਤ ਸਿੰਘ ਜੀ ਤੋਂ ਵੀ, ਵੀ ਅਸੀਂ ਲੇਟ ਆਏ ਹਾਂ। ਵੈਸੇ ਸਪੋਰਟ ਕਰ ਰਹੇ ਸੀ, ਲੇਕਿਨ ਸਰੀਰਕ ਰੂਪ ਤੇ ਬਹੁਤ ਲੇਟ ਹੈ, ਸਾਨੂੰ ਪਹਿਲਾਂ ਆਉਣਾ ਚਾਹੀਦਾ ਸੀ। ਤੇ ਅੱਜ ਥੋੜ੍ਹੀ ਦੇਰ ਪਹਿਲਾਂ ਉਹਨਾਂ ਨਾਲ ਅੱਧਾ ਘੰਟਾ ਦੇ ਲਗਭਗ ਸਾਡੀ ਸਾਰੀ ਸੰਗਤ ਦੀ ਗੱਲ ਹੋਈ ਵੀਡੀਓ ਕਾਲ ਰਾਹੀਂ, ਜਿਹੜੇ ਉੱਪਰ ਬੈਠੇ ਨੇ, ਤੇ ਉਹਨਾਂ ਦੇ ਹੌਸਲੇ, ਉਹਨਾਂ ਦੀ ਚੜ੍ਹਦੀ ਕਲਾ, ਉਹਨਾਂ ਦੇ ਜਜ਼ਬੇ ਨੂੰ ਅਸੀਂ ਸਿਰ ਝੁਕਾਉਂਦੇ ਹਾਂ, ਕਿਉਂਕਿ ਉਹ ਦੱਸ ਰਹੇ ਸੀ ਵੀ ਵਾਹਿਗੁਰੂ ਆਪ ਉਹਨਾਂ ਨੂੰ ਸ਼ਕਤੀ ਬਖਸ਼ ਰਿਹਾ। ਕੱਲ੍ਹ ਸ਼ੂਗਰ ਦਾ ਲੈਵਲ ਘਟ ਗਿਆ, ਕੱਲ੍ਹ ਸਾਰਾ ਦਿਨ ਵੀ ਬੇਹੋਸ਼ੀ ਦੇ ਵਿੱਚ ਪਏ ਰਹੇ, ਲੇਕਿਨ ਫਿਰ ਵੀ ਸਤਿਗੁਰੂ ਤਾਕਤ ਬਖਸ਼ਦਾ ਹੈ। ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਇਸ ਜਿਹੜਾ ਆਪਣੀਆਂ ਬੇਅਦਬੀਆਂ ਨੂੰ ਰੋਕਣ ਵਾਸਤੇ, ਸਖਤ ਕਾਨੂੰਨ ਬਣਾਉਣ ਵਾਸਤੇ ਜਿਹੜੇ ਭਾਈ ਸਾਹਿਬ ਬੈਠੇ ਨੇ ਗੁਰਜੀਤ ਸਿੰਘ ਜੀ, ਉਹਨਾਂ ਦਾ ਅਸੀਂ ਸਪੋਰਟ ਕਰੀਏ, ਆ ਕੇ ਇੱਥੇ ਕਰੀਏ, ਸੋਸ਼ਲ ਮੀਡੀਆ ਦੇ ਰਾਹੀਂ ਕਰੀਏ, ਆਪਣੇ ਪਿੰਡਾਂ ਦੇ ਵਿੱਚ ਪ੍ਰਚਾਰ ਕਰਕੇ, ਕਿਉਂਕਿ ਸਿੱਖ ਆ ਪੂਰੀ ਦੁਨੀਆ 'ਚ ਵਸਦੇ ਆ। ਤੇ ਹੁਣ ਭਗਵੰਤ ਮਾਨ ਸਰਕਾਰ ਨੇ ਥੋੜ੍ਹੇ ਦਿਨ ਪਹਿਲੋਂ ਇਹ ਕਾਨੂੰਨ ਵੀ ਲੈ ਕੇ ਆਈ। ਕਾਨੂੰਨ ਲਿਆਉਣ ਤੋਂ ਬਾਅਦ ਉਹਦਾ 6 ਮਹੀਨੇ ਦਾ ਸਮਾਂ ਪਾਤਾ। ਇਹ ਸਮਾਂ 6 ਮਹੀਨੇ ਦਾ ਨਹੀਂ ਪੈਣਾ ਚਾਹੀਦਾ। 2017 'ਚ ਲੈ ਕੇ ਆਏ, ਫਿਰ ਪਹਿਲੋਂ ਵੀ ਇੱਕ ਦੋ ਵਾਰ ਇਹ ਕਾਨੂੰਨ ਲੈ ਕੇ ਆਏ ਆ। ਤੇ ਅੱਜ ਤੱਕ ਅਸੀਂ ਕਹਿੰਦੇ ਵੀ ਜਦੋਂ ਦਾ ਦੇਸ਼ ਆਜ਼ਾਦ ਹੋਇਆ, ਉਦੋਂ ਦਾ ਹੀ ਇਹ ਸੰਘਰਸ਼ ਚੱਲਦੇ ਆ ਰਹੇ ਆ। ਪਿਛਲੇ 10 ਸਾਲਾਂ ਤੋਂ ਬੇਅਦਬੀਆਂ ਦਾ ਦੌਰ ਦਿਨ ਪ੍ਰਤੀ ਦਿਨ ਵੱਧਦਾ ਗਿਆ ਹੈ। ਤੇ ਹੁਣ ਹੀ ਉਹਨਾਂ ਨੂੰ 6 ਮਹੀਨੇ ਦਾ ਟਾਈਮ ਕਿਉਂ ਮਿਲਿਆ? 3.5 ਸਾਲ ਦੇ ਕਰੀਬ ਹੋ ਗਏ ਆ, ਅਜੇ ਤੱਕ ਉਹਨਾਂ ਨੇ ਇਹ ਨਹੀਂ ਸੋਚਿਆ ਵੀ ਅਸੀਂ ਬਣਾਉਣਾ ਕੀ ਹੈ ਤੇ ਕਰਨਾ ਕੀ ਹੈ। ਇਹਦਾ ਖਰੜਾ ਜਦੋਂ ਤਿਆਰ ਕੀਤਾ ਸੀ, ਉਸ ਤੋਂ ਪਹਿਲੋਂ ਸਾਰੇ ਧਰਮਾਂ ਦੇ ਲੋਕਾਂ ਨੂੰ, ਸਾਰੇ ਬੁੱਧੀਜੀਵੀਆਂ ਨੂੰ ਬੁਲਾ ਕੇ ਉਦੋਂ ਰਾਏ ਲੈ ਲੈਂਦੇ।
ਇਹ ਸਿਰਫ ਇੱਕ ਟਾਈਮ ਟਪਾਉਣ ਵਾਸਤੇ ਵੀ ਇਲੈਕਸ਼ਨ ਅਗਲਾ ਆ ਰਿਹਾ, ਅਸੀਂ ਇਲੈਕਸ਼ਨ ਦਾ ਲਾਭ ਲੈ ਲਈਏ। ਪਰ ਉਹ ਗੁਰੂ ਡਾਢਾ ਹੈ, ਉਹ ਸਾਡਾ ਬਾਪੂ ਸਭ ਕੁਝ ਜਾਣਦਾ ਹੈ। ਅਗਰ ਇਸ ਦੇ ਵਿੱਚ ਵੀ ਤੁਸੀਂ ਰਾਜਨੀਤੀ ਕਰ ਰਹੇ ਹੋ, ਕਾਨੂੰਨ ਸਖਤ ਬਣਾਉਣ ਵਾਸਤੇ ਵੀ ਰਾਜਨੀਤੀ ਕਰ ਰਹੇ ਹੋ, ਫਿਰ ਉਹਦੀ ਮਾਰ ਜਿਹੜੀ ਹੈ ਉਹ ਝੱਲੀ ਨਹੀਂ ਜਾਣੀ ਤੁਹਾਡੇ ਤੋਂ। ਇਸ ਕਰਕੇ ਅਸੀਂ ਇਹ ਕਵਾਂਗੇ ਵੀ ਭਾਈ ਗੁਰਜੀਤ ਸਿੰਘ ਜੀ ਆਰਮੀ ਤੋਂ ਨੇ, ਉਹਨਾਂ ਦਾ ਜਿਹੜਾ ਜਜ਼ਬਾ ਹੈ ਉਹਨੂੰ ਸਲੂਟ ਹੈ। ਉਹਨਾਂ ਨੇ ਸਾਰੀਆਂ ਰੁੱਤਾਂ ਹੰਢਾ ਲਈਆਂ, 12 ਅਕਤੂਬਰ ਤੋਂ ਬੈਠੇ ਨੇ। ਸਰਦੀ ਵੀ ਆ ਗਈ, ਗਰਮੀ ਵੀ ਆ ਗਈ, ਹਨੇਰੀਆਂ ਵੀ ਆ ਗਈਆਂ, ਮੀਂਹ ਵੀ ਆ ਗਏ, ਤੂਫਾਨ ਵੀ ਆ ਗਏ, ਸਾਰਾ ਕੁਝ ਝੱਲ ਲਿਆ। ਉਹ ਓਟ ਆਸਰਾ ਉਸ ਦਾਤੇ ਦਾ ਹੈ, ਮਿਹਰ ਭਰਿਆ ਹੱਥ ਉਸ ਦਾਤੇ ਦਾ ਹੈ ਉਹਨਾਂ ਦੇ ਸਿਰ ਤੇ। ਪਰ ਸਾਡਾ ਵੀ ਫਰਜ਼ ਬਣਦਾ ਹੈ। ਠੀਕ ਹੈ, ਅਸੀਂ ਕਿੱਤੇ ਕਰਦੇ ਹਾਂ, ਅਸੀਂ ਕਿਸਾਨ ਹਾਂ, ਅਸੀਂ ਕਿਸਾਨੀ ਸਾਡਾ ਕਰਮ ਹੈ, ਕੋਈ ਦੁਕਾਨਦਾਰੀ ਕਰਦਾ ਉਹਦਾ ਕਰਮ ਹੈ, ਲੇਕਿਨ ਧਰਮ ਸਾਡਾ ਸਿੱਖੀ ਹੈ, ਸਿੱਖ ਧਰਮ ਨਾਲ ਜੁੜੇ ਹੋਏ ਹਾਂ ਜਾਂ ਹੋਰਨਾਂ ਧਰਮਾਂ ਨਾਲ ਜੁੜੇ ਹੋਏ, ਉਹ ਤਾਂ ਸਾਰੇ ਧਰਮਾਂ ਦੀ ਗੱਲ ਕਰਦੇ ਆ। ਉਹ ਤਾਂ ਸਾਰੇ ਧਰਮਾਂ ਦੇ ਜਿਹੜੇ ਹੈਗੇ, ਕਿਸੇ ਵੀ ਧਰਮ ਦੀ ਬੇਅਦਬੀ ਹੁੰਦੀ ਉਸ 'ਤੇ ਸਖਤ ਕਾਨੂੰਨ ਬਣਾਉਣ ਦੀ ਗੱਲ ਕਰਦੇ। ਭਾਈ ਸਾਹਿਬ ਨੇ ਜਿਹੜਾ ਏਜੰਡਾ ਚੁੱਕਿਆ ਉਹ ਇਕੱਲੇ ਸਿੱਖੀ ਵਾਸਤੇ ਨਹੀਂ, ਲੇਕਿਨ ਗੁਰੂ ਗ੍ਰੰਥ ਸਾਹਿਬ ਸ਼ਬਦ ਗੁਰੂ ਸਾਡੇ ਦਸਾਂ ਗੁਰੂਆਂ ਦੀ ਜਾਗਦੀ ਜੋਤ ਆ। ਇਹ ਇੱਕ ਵਿਲੱਖਣ ਹੈ, ਪੂਰੇ ਦੇਸ਼ ਦੁਨੀਆ ਦੇ ਵਿੱਚ ਇਹਦੀ ਵਿਲੱਖਣਤਾ ਹੈ। ਤੇ ਇਸ ਦੇ ਉੱਪਰ ਜਿਹੜਾ ਅਜੋਕੇ ਟਾਈਮ ਦੇ ਵਿੱਚ ਜਾਣ ਬੁੱਝ ਕੇ ਕਰਾਈਆਂ ਜਾ ਰਹੀਆਂ ਬੇਅਦਬੀਆਂ, ਕੀ ਮਨਸਾ ਇਹਨਾਂ ਲੋਕਾਂ ਦੀ, ਕਿਉਂ ਜੇ ਉਸ ਕੌਮ ਨੂੰ, ਜਿਸ ਕੌਮ ਨੇ ਹਮੇਸ਼ਾ ਆਪਣੇ ਦੇਸ਼ ਲਈ ਜਿਹੜੀ ਆਪਣੀ ਸਭ ਤੋਂ ਅੱਗੇ ਸ਼ੀਸ਼ ਅੱਗੇ ਕਰਕੇ ਜਿਹੜੀਆਂ ਕੁਰਬਾਨੀਆਂ ਦਿੱਤੀਆਂ, ਜਦੋਂ ਵੀ ਦੇਸ਼ ਤੇ ਭੀੜ ਪਈ ਹੈ ਸਭ ਤੋਂ ਪਹਿਲਾਂ ਅੱਗੇ, ਜਦੋਂ ਕਿਤੇ ਫਾਂਸੀਆਂ ਦੇ ਰੱਸੇ ਚੁੰਮਣੇ ਆ ਤਾਂ ਸਿੱਖ ਸਭ ਤੋਂ ਅੱਗੇ, ਕਾਲੇ ਪਾਣੀਆਂ ਦੀ ਸਜ਼ਾ ਤਾਂ ਸਭ ਤੋਂ ਅੱਗੇ, ਜਦੋਂ ਦੇਸ਼ 'ਤੇ ਕੋਈ ਵਿਪਤਾ ਪੈਣੀ ਤਾਂ ਅੱਗੇ, ਕਿਤੇ ਲੰਗਰਾਂ ਦੀ ਸੇਵਾਵਾਂ ਦੀ ਲੋੜ ਹੈ, ਕਿਤੇ ਭੂਕੰਪ ਆ ਗਿਆ, ਕਿਤੇ ਸੁਨਾਮੀ ਆ ਗਈ, ਕਿਤੇ ਬਾੜ੍ਹ ਆ ਗਈ, ਕਦੇ ਕਰੋਨਾ ਕਾਲ ਆ ਗਿਆ, ਕਦੇ ਕਿਸੇ ਦੋ ਮੁਲਕਾਂ ਦੀ ਲੜਾਈ ਲੱਗ ਗਈ, ਤਾਂ ਵੀ ਉਹ 20 ਰੁਪਈਆਂ ਵਾਲਾ ਲੰਗਰ ਲੈ ਕੇ ਉੱਥੇ ਪਹੁੰਚ ਜਾਂਦੇ ਨੇ। ਤੇ ਫਿਰ ਸਾਡੇ ਨਾਲ ਹੀ ਐਵੇਂ ਦਾ ਵਿਤਕਰਾ ਕਿਉਂ? ਇਸ ਕਰਕੇ ਆਉਣ ਵਾਲੀ 29 ਤਰੀਕ ਵੱਲੋਂ, 29 ਅਗਸਤ ਨੂੰ ਇਸ ਟਾਵਰ ਮੋਰਚੇ ਵੱਲੋਂ, ਸੰਗਤਾਂ ਵੱਲੋਂ ਜਿਹੜਾ 29 ਅਗਸਤ ਨੂੰ ਬਟਾਲੇ ਵਿਖੇ ਇੱਕ ਵੱਡਾ ਇਕੱਠ ਰੱਖਿਆ ਗਿਆ ਹੈ, ਜੱਸਾ ਸਿੰਘ ਰਾਮਗੜ੍ਹੀਆ ਹਾਲ ਬਟਾਲਾ। ਉਸ ਬਟਾਲੇ ਦੇ ਵਿੱਚ ਆਪਣਾ ਸਾਰਿਆਂ ਦਾ ਫਰਜ਼ ਬਣਦਾ ਹੈ। ਸਾਡੇ ਐਸਕੇਐਮ ਨਾਨ ਪੋਲੀਟੀਕਲ ਦੇ ਆਗੂ ਸਾਹਿਬਾਨ ਨੇ ਉੱਥੇ ਬਟਾਲੇ, ਸੁਖਜੀਤ ਸਿੰਘ ਹਰਦੋ ਝੰਡੇ ਨੇ, ਪਰਾਂ ਅੰਮ੍ਰਿਤਸਰ ਏਰੀਆ 'ਚ ਪਰਲੇ ਬੰਨੇ ਬਚਿੱਤਰ ਸਿੰਘ ਕੋਟਲਾ ਜੀ ਨੇ, ਉਰਲੇ ਬੰਨੇ ਤਰਨਤਾਰਨ ਵਾਲੇ ਬੰਨੇ ਹਰੀਕੇ ਸਤਨਾਮ ਸਿੰਘ ਨੇ, ਤਰਨਤਾਰਨ ਔਰ ਉਰਲੇ ਇਲਾਕੇ ਦੇ ਵਿੱਚ ਸਾਡੇ ਇੰਦਰਜੀਤ ਸਿੰਘ ਕੋਟਬੁੱਢਾ ਨੇ, ਉਹਨਾਂ ਦਾ ਸਾਰੇ ਜਲੰਧਰ ਦੇ ਵਿੱਚ ਵੀ ਅੱਛਾ ਹੋਲਡ ਹੈ, ਸਾਰੇ ਅੰਮ੍ਰਿਤਸਰ 'ਚ ਵੀ ਸਾਰੇ ਆਗੂ ਸਾਹਿਬਾਨ ਦਾ, ਗੁਰਿੰਦਰ ਸਿੰਘ ਭੰਗੂ ਨੇ, ਜਿਹਨੇ ਵੀ ਸਿੱਖੀ ਵਾਸਤੇ ਜੇਲ੍ਹਾਂ ਵੀ ਕੱਟੀਆਂ ਨੇ, ਸ਼ੇਰੇ ਪੰਜਾਬ ਕਿਸਾਨ ਯੂਨੀਅਨ ਦਾ ਯੋਧਾ, ਤੇ ਉਹ ਸਾਰੇ ਆਗੂ ਸਾਹਿਬਾਨਾਂ ਨੂੰ, ਹੋਰ ਵੀ ਸਾਰੀਆਂ ਜਥੇਬੰਦੀਆਂ ਨੂੰ, ਜਿੰਨੀਆਂ ਵੀ ਜਥੇਬੰਦੀਆਂ ਨੇ, ਜਿੰਨੀਆਂ ਕਿਸਾਨ ਜਥੇਬੰਦੀਆਂ ਨੇ, ਮਜ਼ਦੂਰ ਜਥੇਬੰਦੀਆਂ ਨੇ, ਹੋਰ ਜਿਹੜੇ ਸਮਾਜਿਕ ਜਥੇਬੰਦੀਆਂ ਨੇ, ਸਮਾਜ ਸੇਵੀ ਲੋਕ ਨੇ, ਜਿਹੜੇ ਆਪਣੇ ਆਪਣੇ ਧਰਮਾਂ ਨੂੰ ਪਿਆਰ ਕਰਨ ਵਾਲੇ ਲੋਕ ਨੇ, ਉਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਆ ਵੀ ਇਹ ਜੋ ਭਾਈ ਗੁਰਜੀਤ ਸਿੰਘ ਜੀ ਬੈਠੇ ਨੇ 12 ਅਕਤੂਬਰ ਤੋਂ, 11 ਮਹੀਨਿਆਂ ਦੇ ਲਗਭਗ ਸਮਾਂ ਹੋ ਗਿਆ, ਤੇ ਆਪਾਂ ਸਾਰੇ ਉਹਨਾਂ ਦਾ ਸਾਥ ਦਈਏ। ਉਹਨਾਂ ਦਾ ਸਾਥ ਕੀ, ਆਪਾਂ ਆਪਣੇ ਗੁਰੂ ਨਾਲ ਜੁੜੀਏ, ਉਹਨਾਂ ਦਾ ਸਾਥ ਆਪਣੇ ਆਪ ਹੋ ਜਾਣਾ। ਉਹਨਾਂ ਨੇ ਬੀੜਾ ਉਠਾਇਆ, ਉਹ ਆਪਣੇ ਸੰਘਰਸ਼ 'ਚ ਡਟੇ ਹੋਏ ਨੇ। ਇਕੱਲਾ ਉਹਨਾਂ ਦਾ ਫਰਜ਼ ਨਹੀਂ ਹੈ, ਇਕੱਲਾ ਉਹਨਾਂ ਦਾ ਗੁਰੂ ਨਹੀਂ ਹੈ, ਗੁਰੂ ਆਪਣਾ ਸਾਰਿਆਂ ਦਾ ਸਾਂਝਾ ਗੁਰੂ ਹੈ। ਉਸ ਗੁਰੂ ਦੇ ਜਿਹੜੇ ਲੋਕ ਬੇਅਦਬੀਆਂ ਨੂੰ ਰੋਕਣ ਵਾਸਤੇ ਬਣ ਰਹੇ ਕਾਨੂੰਨ ਨੂੰ ਜਿਹੜਾ ਜਲਦੀ ਤੋਂ ਜਲਦੀ ਲਾਗੂ ਕਰਾਉਣ ਵਾਸਤੇ ਸੰਘਰਸ਼ ਦਾ ਹਿੱਸਾ ਬਣੀਏ। ਤੇ ਸਾਡੀ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਬੇਨਤੀ ਹੈ, ਜਿਹੜਾ ਤੁਸੀਂ 6 ਮਹੀਨੇ ਦਾ ਸਮਾਂ ਲਿਆ, ਉਹ ਸਮਾਂ ਬਹੁਤ ਲੰਬਾ ਹੈ। ਭਾਈ ਸਾਹਿਬ ਨੂੰ ਅੱਜ 11 ਮਹੀਨੇ ਹੋ ਗਏ ਆ, ਤੇ ਤੁਸੀਂ ਕੀ ਇਹ ਚਾਹੁੰਦੇ ਹੋ ਵੀ ਉਹ ਉਹਨਾਂ ਦੇ ਜਿਹੜੇ ਹੈਗੇ ਆ, ਉਹਨਾਂ ਦੇ ਜਿੰਦਿਆਂ ਜੀ ਇੱਕ ਕਾਨੂੰਨ ਬਣ ਕੇ ਤੇ ਇਸ ਨੂੰ ਲਾਗੂ ਵੀ ਹੋ ਜਾਏ, ਤੇ ਜਾਂ ਤੁਹਾਡੀ ਹੋਰ ਮਨਸ਼ਾ ਹੈ, ਉਹ ਤੁਹਾਨੂੰ ਪਤਾ ਹੈ। ਲੇਕਿਨ ਇੱਕ ਛੋਟੀ ਜਿਹੀ ਜਗ੍ਹਾ 'ਚ ਟਾਵਰ ਦੇ 400 ਫੁੱਟ ਉੱਚੇ ਟਾਵਰ ਤੇ ਬੈਠੇ ਨੇ, ਇਹ ਤੁਸੀਂ ਦੇਖਣਾ ਹੈ ਵੀ ਉਹਨਾਂ ਨੂੰ ਤੁਸੀਂ ਜਿਹੜਾ ਹੈ ਮਾਰਨਾ ਚਾਹੁੰਦੇ ਹੋ ਕਿ ਜਿੰਦੇ ਜੀ ਉਹ ਕਾਨੂੰਨ ਨੂੰ ਜਿਹੜਾ ਬਣਾ ਕੇ ਤੇ ਬੇਅਦਬੀਆਂ ਨੂੰ ਰੋਕਣ ਦਾ ਕੰਮ ਕਰੋ, ਇਹ ਸਰਕਾਰ ਦੇ ਜ਼ਿੰਮੇ ਹੈ। ਅਸੀਂ ਸਾਡੀ ਜਥੇਬੰਦੀ ਭਾਰਤੀ ਕਿਸਾਨ ਏਕਤਾ ਬੀਕੇਯੂ ਦੇ ਸਾਰੇ ਸਾਥੀ ਆਏ ਨੇ, ਮੋਰੀ ਵਾਲਾ ਪਿੰਡ ਤੋਂ, ਭੰਗੂ ਪਿੰਡ ਤੋਂ, ਭੰਗੂਰ ਤੋਂ, ਰੱਤਾ ਥੇ ਤੋਂ, ਭੁੰਦੜਵਾਸ ਤੋਂ, ਨਾਲ ਹੀ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਦੇ ਦਲਜੀਤ ਸਿੰਘ ਵਿਰਕ ਜੀ ਆਪਣੀ ਟੀਮ ਦੇ ਨਾਲ ਖਨੌਰੀ ਤੋਂ ਪਹੁੰਚੇ ਨੇ। ਸਾਰੇ ਆਏ ਹੋਏ ਇੱਥੇ ਸੱਜਣਾਂ ਦਾ, ਇਸ ਮੋਰਚੇ ਤੇ ਜਿਹੜੀ ਮੈਨੇਜਮੈਂਟ ਕਮੇਟੀ ਹੈ, ਜਿਹੜੀ ਇਸ ਮੋਰਚੇ ਨੂੰ ਦੇਖਦੀ ਹੈ, ਜਿਹੜੇ ਭਾਈ ਸਾਹਿਬ ਦਾ ਵੀ ਧਿਆਨ ਰੱਖਦੇ ਆ, ਆਏ ਗਏ ਨੂੰ ਵੀ ਸੰਭਾਲਦੇ ਆ ਤੇ ਇੱਥੋਂ ਦੇ ਪ੍ਰੋਗਰਾਮਾਂ ਨੂੰ ਵੀ ਉਲੀਕਦੇ ਆ, ਉਹਨਾਂ ਨੂੰ ਵੀ ਅਸੀਂ ਧੰਨਵਾਦ ਕਰਦੇ ਹਾਂ, ਜਿਹੜਾ ਕਿ ਇੰਨੇ ਲੰਬੇ ਸਮੇਂ ਤੋਂ ਇਸ ਮੋਰਚੇ ਨੂੰ ਸੰਭਾਲ ਰਹੇ ਆ, ਕਿਉਂਕਿ ਮੋਰਚਾ ਲਾਉਣਾ ਇੱਕ ਸੌਖੀ ਗੱਲ ਹੈ, ਮੋਰਚੇ ਨੂੰ ਅੱਗੇ ਲੈ ਕੇ ਜਾਣਾ, ਮੋਰਚੇ ਨੂੰ ਜਿੱਤ ਵੱਲ ਲੈ ਕੇ ਜਾਣਾ, ਮੋਰਚੇ ਨੂੰ ਮੇਨਟੇਨ ਰੱਖਣਾ, ਇਹ ਬਹੁਤ ਵੱਡੀ ਇਹਨਾਂ ਜਿਹੜੇ ਵੀ ਮੈਂਬਰ ਨੇ ਉਹਨਾਂ ਦਾ ਬਹੁਤ ਵੱਡਾ ਇੱਕ ਕੰਮ ਹੈ। ਵਾਹਿਗੁਰੂ ਉਹਨਾਂ ਨੂੰ ਵੀ ਤਾਕਤ ਬਖਸ਼ੇ, ਇਹ ਮੋਰਚਾ ਜਿਹੜਾ ਅਸੀਂ ਜਿੱਤੀਏ, ਇਹੀ ਅਰਦਾਸ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।